ਸਰਕਾਰ ਹੋਵੇ ਚਾਹੇ ਨਾ ਹੋਵੇ, ਸੁਖਬੀਰ ਸਿੰਘ ਬਾਦਲ ਦੀ ਉੱਥੇ ਚੱਲਦੀ ਹੈ ਜਿੱਥੇ ਕਿਸੇ ਦੀ ਨਹੀਂ ਚੱਲਦੀ। ਚੋਣ ਕਮਿਸ਼ਨ ਨੇ ਅੱਜ ਐਕਸ਼ਨ ਲੈਂਦਿਆਂ ਤਰਨਤਾਰਨ ਦੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕਰ ਦਿੱਤਾ।
ਵੇਖੋ ਜੀ, ਜਿਹੜੀ ਪੁਲਿਸ ਹੁੰਦੀ ਆ ਉਹ ਸਾਡੀ ਸੁਰੱਖਿਆ ਲਈ ਹੁੰਦੀ ਆ। ਜੇ ਅਸੀਂ ਉਹਨਾਂ ਤੋਂ ਡਰਨ ਲੱਗ ਜਾਂਗੇ ਤਾਂ ਤੁਸੀਂ ਦੇਖ ਲਓ ਕਿ ਮਾਹੌਲ ਫਿਰ ਕੀ ਹੋਣਗੇ। ਕਿਸੇ ਤੇ ਚੋਰੀ ਦਾ ਇਲਜ਼ਾਮ ਲਾ ਕੇ ਤੇ ਕਿਸੇ ਤੇ ਕੋਈ ਜਿਹੜਾ ਆ ਝੂਠੇ ਪਰਚੇ ਕਰਾਏ ਜਾ ਰਹੇ ਸੀਗੇ। ਥੋੜ੍ਹੇ ਦਿਨ ਪਹਿਲਾਂ ਮੇਰੇ ਤੇ ਵੀ ਪਰਚਾ ਹੋਇਆ। ਵੇਖੋ ਜੀ, ਉਹਨਾਂ ਨੂੰ ਤਾਂ ਆਰਡਰ ਹੀ ਆਉਣੇ ਆ, ਉਹਨਾਂ ਦੀ ਵੀ ਡਿਊਟੀ ਆ ਤੇ ਉਹਨਾਂ ਨੂੰ ਤੁਹਾਨੂੰ ਪਤਾ ਹੈ ਮੌਜੂਦਾ ਸਰਕਾਰਾਂ ਧੱਕੇਸ਼ਾਹੀ ਕਰਦੀਆਂ ਹੁੰਦੀਆਂ ਆ, ਤਾਂ ਉਹਨਾਂ ਨੂੰ ਆਰਡਰ ਆਉਂਦੇ ਆ ਤਾਂ ਉਹ ਫਿਰ ਮੇਰੇ ਪਿੱਛੇ ਵੀ ਪਤਾ ਨਹੀਂ ਕਿੰਨੇ ਦਿਨਾਂ ਤੋਂ CID ਲੱਗੀ ਹੋਈ ਆ। ਤੇ ਜਿਹੜੀ ਆਹ ਗੱਡੀ ਦੀ ਤੁਸੀਂ ਗੱਲ ਕਰਦੇ ਹੋ, ਹੁਸ਼ਿਆਰਪੁਰ ਦਾ ਮੋਟਰਸਾਈਕਲ ਦਾ ਨੰਬਰ ਲਾ ਕੇ ਤੇ ਇਹ ਤੁਰੇ ਫਿਰ ਰਹੇ ਸੀਗੇ ਮੇਰੇ ਮਗਰ ਮਗਰ, ਤੇ ਕਹਿੰਦੇ ਕਿ ਅਸੀਂ ਮੁਲਾਜ਼ਮ ਆ, ਮੁਲਾਜ਼ਮ ਆ, ਤੁਹਾਡੀ ਸੁਰੱਖਿਆ ਲਈ ਆਏ ਆ।
ਕਹਿੰਦੇ ਨੇ ਸਰਕਾਰ ਹੋਵੇ ਚਾਹੇ ਨਾ ਹੋਵੇ, ਸੁਖਬੀਰ ਸਿੰਘ ਬਾਦਲ ਦੀ ਉੱਥੇ ਚੱਲਦੀ ਹੈ ਜਿੱਥੇ ਕਿਸੇ ਦੀ ਨਹੀਂ ਚੱਲਦੀ। ਸੁਖਬੀਰ ਸਿੰਘ ਬਾਦਲ ਹੋਣਾ ਨੇ ਪਿਛਲੇ ਦਿਨੀ ਤਰਨਤਾਰਨ ਦੇ ਵਿੱਚ ਧਰਨਾ ਦਿੱਤਾ ਸੀ, ਜਿਸ ਤੋਂ ਬਾਅਦ ਸ਼ਿਕਾਇਤ ਦਿੱਤੀ ਗਈ ਐਸਐਸਪੀ ਨੂੰ ਮੁਅੱਤਲ ਕਰਨ ਦੀ ਜਾਂ ਉਹਨਾਂ ਦੇ ਉੱਤੇ ਕਾਰਵਾਈ ਕਰਨ ਦੀ। ਚੋਣ ਕਮਿਸ਼ਨ ਨੇ ਅੱਜ ਐਕਸ਼ਨ ਲੈਂਦਿਆਂ ਤਰਨਤਾਰਨ ਦੇ ਐਸਐਸਪੀ ਡਾਕਟਰ ਰਵਜੋਤ ਕੌਰ ਗਰੇਵਾਲ ਨੂੰ ਸਸਪੈਂਡ ਕਰ ਦਿੱਤਾ। ਇਸ ਦੇ ਉੱਪਰ ਸਭ ਤੋਂ ਪਹਿਲਾਂ ਪ੍ਰਤੀਕਰਮ ਸ਼੍ਰੋਮਣੀ ਅਕਾਲੀ ਦਲ ਦਾ ਕੀ ਰਹਿਣ ਵਾਲਾ, ਕੰਚਨਪ੍ਰੀਤ ਮੇਰੇ ਨਾਲ ਨੇ, ਜੋ ਇਸ ਵਾਰ ਚੋਣ ਪ੍ਰਕਿਰਿਆ ਦੇ ਵਿੱਚ ਬੜੇ ਸਰਗਰਮੀ ਦੇ ਨਾਲ ਫਿਰ ਰਹੇ ਨੇ ਤੇ ਕਿਸ ਤਰੀਕੇ ਦੀ ਹਵਾ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਬਣੀ ਹੋਈ ਹੈ। ਸਭ ਤੋਂ ਪਹਿਲਾਂ ਰਿਐਕਸ਼ਨ ਮੈਮ ਕਿ ਐਸਐਸਪੀ ਨੂੰ ਸਸਪੈਂਡ ਕਰ ਦਿੱਤਾ ਗਿਆ, ਕਾਰਵਾਈਆਂ ਤੁਹਾਡੇ ਉੱਤੇ ਆਪ ਖੁਦ ਪਰਚਾ ਜਿਹੜਾ ਹੋਇਆ ਸੀਗਾ, ਕਿਵੇਂ ਦੇਖਦੇ ਹੋ ਇਸ ਕਾਰਵਾਈ ਨੂੰ?
ਵੇਖੋ ਜੀ, ਜਿਹੜੀ ਪੁਲਿਸ ਹੁੰਦੀ ਆ ਉਹ ਸਾਡੀ ਸੁਰੱਖਿਆ ਲਈ ਹੁੰਦੀ ਆ। ਜੇ ਅਸੀਂ ਉਹਨਾਂ ਤੋਂ ਡਰਨ ਲੱਗ ਜਾਂਗੇ ਤਾਂ ਤੁਸੀਂ ਦੇਖ ਲਓ ਕਿ ਮਾਹੌਲ ਫਿਰ ਕੀ ਹੋਣਗੇ। ਤੇ ਨਾਲੇ ਝੂਠੇ ਪਰਚੇ ਸਾਡੇ ਵਰਕਰਾਂ ਤੇ, ਪੰਚਾਂ ਸਰਪੰਚਾਂ ਦੇ, ਤੇ ਕਿਸੇ ਤੇ ਚੋਰੀ ਦਾ ਇਲਜ਼ਾਮ ਲਾ ਕੇ ਤੇ ਕਿਸੇ ਤੇ ਕੋਈ ਜਿਹੜਾ ਆ ਝੂਠੇ ਪਰਚੇ ਕਰਾਏ ਜਾ ਰਹੇ ਸੀਗੇ। ਥੋੜ੍ਹੇ ਦਿਨ ਪਹਿਲਾਂ ਮੇਰੇ ਤੇ ਵੀ ਪਰਚਾ ਹੋਇਆ। ਤਾਂ ਜੇ ਸਾਨੂੰ ਪੁਲਿਸ ਵਾਲਿਆਂ ਤੋਂ ਹੀ ਡਰ ਲੱਗਣ ਲੱਗ ਪਿਆ ਤਾਂ ਫਿਰ ਉਹਨਾਂ ਦੀ ਜੋਬ ਕਾਹਦੀ ਆ ਫਿਰ? ਤਾਂ ਇਲੈਕਸ਼ਨ ਕਮਿਸ਼ਨ ਨੂੰ ਜਿਹੜੀ ਸ਼ਿਕਾਇਤ ਕੀਤੀ ਗਈ ਤਾਂ ਅਸੀਂ ਪ੍ਰਧਾਨ ਜੀ ਨੂੰ ਦੱਸਿਆ ਕਿ ਇੱਦਾਂ ਇੱਦਾਂ ਚੱਲ ਰਿਹਾ ਆ ਸਾਰਾ ਕੁਛ। ਪ੍ਰਧਾਨ ਜੀ ਨੇ ਅੱਗੇ ਲੱਗ ਕੇ ਇਲੈਕਸ਼ਨ ਕਮਿਸ਼ਨ ਨਾਲ ਗੱਲ ਕਰਕੇ, ਸਾਰੀ ਗੱਲਬਾਤ ਕਰਕੇ, ਪੂਰਾ ਇਸ ਗੱਲ ਨੂੰ ਸੀਰੀਅਸ ਲੈਂਦੇ ਹੋਏ ਤੇ ਉਹਨਾਂ ਨੇ ਗੱਲ ਕੀਤੀ ਤੇ ਅੱਜ ਜਿਹੜਾ ਆ ਉਹ ਤੁਸੀਂ ਦੇਖ ਹੀ ਲਿਆ।
ਕਿਵੇਂ ਦੀ ਪੰਜਾਬ ਪੁਲਿਸ ਦੀ ਕਾਰਗੁਜ਼ਾਰੀ ਕਿਵੇਂ ਦੀ ਸੀਗੇ? ਤੁਹਾਡੇ ਤੇ ਪਰਚਾ ਵੀ ਹੋਇਆ ਇੱਕ, ਕੱਲ ਵੀ ਦੱਸਿਆ ਜਾ ਰਿਹਾ ਵੀ ਕੁਝ ਸਰਪੰਚ ਜਿਹੜੇ ਆ ਤੁਹਾਡੇ ਧੱਕੇ ਨਾਲ ਪੰਜਾਬ ਪੁਲਿਸ ਨੇ ਚੱਕੇ ਨੇ। ਕਾਰਵਾਈ ਕਿਵੇਂ ਦੀ ਕਰ ਰਹੀ ਸੀ ਪੰਜਾਬ ਪੁਲਿਸ?
ਵੇਖੋ ਜੀ, ਉਹਨਾਂ ਨੂੰ ਤਾਂ ਆਰਡਰ ਹੀ ਆਉਣੇ ਆ, ਉਹਨਾਂ ਦੀ ਵੀ ਡਿਊਟੀ ਆ ਤੇ ਉਹਨਾਂ ਨੂੰ ਤੁਹਾਨੂੰ ਪਤਾ ਹੈ ਮੌਜੂਦਾ ਸਰਕਾਰਾਂ ਧੱਕੇਸ਼ਾਹੀ ਕਰਦੀਆਂ ਹੁੰਦੀਆਂ ਆ, ਤਾਂ ਉਹਨਾਂ ਨੂੰ ਆਰਡਰ ਆਉਂਦੇ ਆ ਤਾਂ ਉਹ ਫਿਰ ਮੇਰੇ ਪਿੱਛੇ ਵੀ ਪਤਾ ਨਹੀਂ ਕਿੰਨੇ ਦਿਨਾਂ ਤੋਂ CID ਲੱਗੀ ਹੋਈ ਆ। ਤਾਂ ਮੈਂ ਕਿਹਾ ਵੀ ਕੈਂਡੀਡੇਟ ਮੈਂ ਨਹੀਂ ਆ, ਮੇਰੇ ਮਾਤਾ ਜੀ ਆ। ਜੇ ਤੁਸੀਂ ਉਹਨਾਂ ਦੀ ਸੇਫਟੀ ਲਈ ਜਾਣਾ ਆ ਤਾਂ ਤੁਸੀਂ ਫਿਰ ਉਹਨਾਂ ਦੇ ਮਗਰ ਜਾਓ, ਮੇਰੇ ਮਗਰ ਕੀ ਕਰਨ ਆ ਰਹੇ ਹੋ? ਤੇ ਲਗਾਤਾਰ ਜਿਹੜੀ ਆ ਮੇਰੀ ਰੈਕੀ ਕੀਤੀ ਜਾ ਰਹੀ ਆ, ਜਿਹਨੂੰ ਲੈ ਕੇ ਅਸੀਂ ਜਿਹੜਾ ਬੜਾ ਅਨਸੇਫ ਫੀਲ ਕਰ ਰਹੇ ਸੀਗੇ। ਤਾਂ ਅੱਜ ਦੇ ਇਸ ਤੋਂ ਸਾਰਿਆਂ ਨੂੰ ਇੱਕ ਸੇਧ ਮਿਲ ਜੂਗੀ ਕਿ ਧੱਕੇਸ਼ਾਹੀ ਨਹੀਂ ਕਰਨੀ ਚਾਹੀਦੀ।
ਪਿਛਲੇ ਦਿਨੀ ਇੱਕ ਵੀਡੀਓ ਵੀ ਬਹੁਤ ਵਾਇਰਲ ਹੋਈ ਵੀ ਇੱਕ ਗੱਡੀ ਜਿਹੜੀ ਤੁਹਾਡੇ ਪਿੱਛੇ ਆਉਂਦੀ ਆ, ਉਹਦਾ ਨੰਬਰ ਕਿਸੇ ਮੋਟਰਸਾਈਕਲ ਦਾ, ਹੁਸ਼ਿਆਰਪੁਰ ਦਾ ਮੋਟਰਸਾਈਕਲ ਦਾ। ਉਹ ਕੀ ਕਹਾਣੀ ਕੀ ਸੀਗੀ? ਉਹ ਬੰਦੇ ਪਿੱਛੇ ਆ ਕੇ ਕਰ ਕੀ ਰਹੇ ਸੀ ਤੁਹਾਡੇ?
ਬਿਲਕੁਲ ਜੀ, ਉਸ ਤੋਂ ਪਹਿਲਾਂ ਵੀ ਮਹਾਰਾਸ਼ਟਰਾ ਨੰਬਰ ਜਿਹੜੀ ਸਕੋਰਪੀਓ ਗੱਡੀ ਸੀਗੀ, ਉਹ ਸਾਡੇ ਪਿੱਛੇ ਲੱਗੀ ਰਹੀ ਹੈ। ਜੇ ਪੁੱਛਿਆ ਗਿਆ ਤਾਂ ਕਹਿੰਦੇ ਮੁਲਾਜ਼ਮ ਆ। ਅਸੀਂ ਕਿਹਾ ਆਇਡੈਂਟੀ ਕਾਰਡ ਦਿਖਾਓ ਉਹਨਾਂ ਨੂੰ, ਉਹ ਵੀ ਨਹੀਂ ਦਿਖਾਏ। ਅਤੇ ਜਿਹੜੀ ਆਹ ਗੱਡੀ ਦੀ ਤੁਸੀਂ ਗੱਲ ਕਰਦੇ ਹੋ, ਹੁਸ਼ਿਆਰਪੁਰ ਦਾ ਮੋਟਰਸਾਈਕਲ ਦਾ ਨੰਬਰ ਲਾ ਕੇ ਅਤੇ ਇਹ ਤੁਰੇ ਫਿਰ ਰਹੇ ਸੀਗੇ ਮੇਰੇ ਮਗਰ ਮਗਰ, ਅਤੇ ਕਹਿੰਦੇ ਕਿ ਅਸੀਂ ਮੁਲਾਜ਼ਮ ਆ, ਮੁਲਾਜ਼ਮ ਆ, ਤੁਹਾਡੀ ਸੁਰੱਖਿਆ ਲਈ ਆਏ ਹਾਂ। ਤਾਂ ਸੇਮ ਉਹੀ ਗੱਲ ਕਿ ਮੇਰੀ ਸੁਰੱਖਿਆ ਲਈ ਜੇ ਆਏ ਆ, ਤੁਸੀਂ ਯੂਨੀਫਾਰਮ ਪਾਓ, ਤੁਸੀਂ ਸਾਨੂੰ ਦੱਸੋ ਕਿ ਅਸੀਂ ਤੁਹਾਡੇ ਨਾਲ ਨਾਲ ਜਾਣਾ ਆ। ਤੁਸੀਂ ਬਿਨਾਂ ਦੱਸੇ ਗੱਡੀਆਂ ਖਿੱਚੀ ਲਿਆ ਰਹੇ ਹੋ ਮਗਰ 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 ਮਗਰ, ਜਿੱਥੇ ਅਸੀਂ ਜਾ ਰਹੇ ਹਾਂ ਉੱਥੇ ਤੁਸੀਂ ਆ ਰਹੇ ਹੋ। ਯੂਨੀਫਾਰਮ ਪਾਈ ਨਹੀਂ ਆ ਅਤੇ ਨਾ ਹੀ ਆਇਡੈਂਟੀ ਕਾਰਡ ਜਿਹੜੇ ਉਹ ਵਿਖਾ ਰਹੇ ਆ। ਤਾਂ ਮੈਨੂੰ ਲੱਗਦਾ ਹੈ ਕਿਤੇ ਨਾ ਕਿਤੇ ਜਿਹੜਾ ਆ ਇਹ ਪ੍ਰਸ਼ਾਸਨ ਵੱਲੋਂ ਤੰਗ ਕਰਨ ਦਾ ਜਿਹੜਾ ਆ ਉਹ ਚਲਾ ਰਹੇ ਆ ਕਿ ਇਹਨਾਂ ਨੂੰ ਤੰਗ ਕੀਤਾ ਜਾਵੇ, ਡਰਾਇਆ ਜਾਵੇ, ਧਮਕਾਇਆ ਜਾਵੇ।
ਤੁਸੀਂ ਉਦੋਂ ਇਹ ਗੱਲ ਆਖੀ ਵੀ ਸਾਡੀ ਰੇਕੀ ਹੋ ਰਹੀ ਹੈ, ਦੂਸਰੀ ਵਾਰੀ ਅਸੀਂ ਗੱਡੀਆਂ ਫੜੀਆਂ ਨੇ। ਤੁਹਾਨੂੰ ਕੀ ਲੱਗਦਾ, ਮਨ 'ਚ ਡਰ ਹੈ ਵੀ ਰੇਕੀ ਕਰਵਾ ਰਹੇ ਨੇ, ਕੁਝ ਗਲਤ ਵੀ ਹੋ ਸਕਦਾ ਇਸ ਇਲੈਕਸ਼ਨ 'ਚ?
ਤਾਂ ਮਤਲਬ ਕਿ ਇੱਕ ਫੈਮਿਲੀ ਮੈਂਬਰ ਦਾ ਚੋਣ ਪ੍ਰਚਾਰ ਕਰਨਾ ਹੀ ਗੁਨਾਹ ਹੋ ਗਿਆ, ਜਿਹੜਾ ਇਹ ਇਹਨਾਂ ਹਰਕਤਾਂ 'ਤੇ ਉਤਰ ਆਏ ਆ। ਤਾਂ ਮੈਨੂੰ ਲੱਗਦਾ ਆ ਕਿ ਜਿਹੜੀ ਸਰਕਾਰ ਆ ਉਹ ਘਬਰਾਈ ਪਈ ਆ ਅਤੇ ਉਹਨਾਂ ਨੂੰ ਲੱਗ ਰਿਹਾ ਕਿ ਹੱਥੋਂ ਖੁੱਸ ਰਿਹਾ ਆ ਸਾਰਾ ਕੁਝ, ਜਿਸ ਕਰਕੇ ਜਿਹੜੇ ਆ ਇਹੋ ਜਿਹੀਆਂ ਹਰਕਤਾਂ 'ਤੇ ਉਤਰ ਆਏ ਆ।
ਤੁਸੀਂ ਅੱਜ ਇੱਕ ਵੱਡੀ ਰੈਲੀ ਨੂੰ ਸੰਬੋਧਨ ਕਰਕੇ ਆਏ ਹੋ, ਬਹੁਤ ਵੱਡਾ ਇਕੱਠ ਉੱਥੇ ਹੋਇਆ। ਸੁਖਬੀਰ ਸਿੰਘ ਬਾਦਲ ਹੋਣਾ ਦੀ ਕੀ ਪੋਜ਼ਿਟਿਵਿਟੀ ਹੈਗੀ ਹੈ ਇਸ ਇਲੈਕਸ਼ਨ ਨੂੰ ਲੈ ਕੇ, ਕੀ ਕਹਿ ਰਹੇ ਨੇ? ਕਿਉਂਕਿ ਪਿਛਲੀਆਂ ਜਿੰਨੀਆਂ ਵੀ ਜ਼ਿਮਨੀ ਚੋਣਾਂ ਹੋਈਆਂ ਨੇ ਉਹਦੇ ਵਿੱਚ ਬਹੁਤ ਜ਼ਿਆਦਾ ਡਾਊਨ ਰਹੇ ਨੇ, ਇਸ ਵਾਰ ਪੋਜ਼ਿਟਿਵਿਟੀ ਹੈ?
ਬਿਲਕੁਲ ਜੀ, ਬਿਲਕੁਲ। ਸਾਰੇ ਜਿੰਨੇ ਸਾਡੀ ਲੀਡਰਸ਼ਿਪ ਅਕਾਲੀ ਦਲ ਦੀ ਆਈ ਆ, ਸਾਰੇ ਤੁਹਾਨੂੰ ਮੈਂ ਦੱਸਦਾ ਅੱਜ ਤੋਂ ਹੀ ਵਧਾਈਆਂ ਦੇ ਰਹੇ ਨੇ, ਕਿਉਂਕਿ ਸਾਨੂੰ ਲੱਗ ਰਿਹਾ ਹੈ ਕਿ ਅਸੀਂ ਜਿਹੜਾ ਆ ਜਿੱਤ ਰਹੇ ਹਾਂ ਅਤੇ ਸਾਰਿਆਂ ਨੂੰ ਇਹੀ ਲੱਗ ਰਿਹਾ ਹੈ। ਅਤੇ ਬਿਲਕੁਲ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ ਤੇ ਇਹ ਜਿਹੜੀ ਆ ਜਿੱਤ ਹਾਸਲ ਹੋਵੇ।
ਜਿਹੜੇ ਜਿਹੜੇ ਕੰਮਾਂ ਦੇ ਉੱਪਰ ਤੁਸੀਂ ਦਾਅਵੇ ਕਰ ਰਹੇ ਹੋ ਵੀ ਇਹ ਕੰਮ ਅਸੀਂ ਕਰਵਾਵਾਂਗੇ, ਦੂਸਰੇ ਪਾਸੇ ਇਹ ਪ੍ਰਚਾਰ ਹੋ ਰਿਹਾ ਵੀ ਸਰਕਾਰ ਸਾਡੀ ਹੈ, ਸਾਨੂੰ ਵੋਟਾਂ ਪਾਓ, ਵੀ ਫਾਇਦਾ ਸਾਨੂੰ ਜਿਤਾਉਣ 'ਚ ਆ, ਵੀ ਕੰਮ ਤੁਹਾਡੇ ਉਹਨਾਂ ਨੇ ਤੇ ਨਹੀਂ ਕਰਵਾਉਣੇ।
ਵੇਖੋ ਜੀ, ਮੌਜੂਦਾ ਸਰਕਾਰ ਜਿਹੜੀ ਆ ਉਹਨਾਂ ਨੇ ਇਹਦੇ ਸੱਤਾ 'ਚ ਰਹਿੰਦਿਆਂ ਹੋਇਆਂ ਵੀ ਕੰਮ ਕੋਈ ਕਰਾਇਆ ਨਹੀਂ ਆ, ਤਾਂ ਬਾਦਲ ਸਾਹਿਬ ਫਿਰ ਵੀ ਜਿਹੜੇ ਆ ਕੰਮ ਕਰਾ ਰਹੇ ਆ ਜਿਹੜੇ ਉਹ ਕਰਵਾ ਸਕਦੇ ਆ। ਚਾਹੇ ਬੀੜ ਬਾਬਾ ਬੁੱਢਾ ਸਾਹਿਬ ਚੈਰੀਟੇਬਲ ਹੋਸਪਿਟਲ ਹੋਵੇ, ਉਹ ਕਦੋਂ ਦਾ ਬੰਦ ਪਿਆ ਸੀਗਾ ਅਤੇ ਉਹ ਉਹਨਾਂ ਨੇ ਓਪਨ ਕਰਵਾ ਦਿੱਤਾ। ਅਤੇ ਜਿਹੜੇ ਹੋਰ ਇੱਦਾਂ ਦੇ ਕੰਮ ਆ ਉਹ ਕਰਵਾਉਣਗੇ। ਜਿਨ੍ਹਾਂ ਨੇ ਕੰਮ ਕਰਾਉਣੇ ਉਹਨਾਂ ਨੇ ਉੱਦਾਂ ਵੀ ਕਰਾਈ ਜਾਣੇ, ਜ਼ਰੂਰੀ ਨਹੀਂ ਕਿ ਸੱਤਾ 'ਚ ਆਉਣਾ ਹੀ ਜ਼ਰੂਰੀ ਆ।
ਬਾਕੀ ਪਾਰਟੀਆਂ ਵੀ ਕਹਿ ਰਹੀਆਂ ਨੇ ਵੀ ਅਸੀਂ ਪੰਥਕ ਆ, ਬੀਜੇਪੀ ਵਾਲਿਆਂ ਨੇ ਵੀ ਅੱਜ ਕੱਲ੍ਹ ਬਹੁਤ ਸਾਰੀਆਂ ਜੁਆਇਨਿੰਗਸ ਕਰਵਾਈਆਂ, ਵੀ ਕਹਿੰਦੇ ਵੀ ਅਸੀਂ ਪਹਿਲੇ ਦੂਜੇ ਮੁਕਾਬਲੇ ਦੇ ਉੱਤੇ ਹੈਗੇ ਆ। ਵੀ ਤੁਹਾਨੂੰ ਲੱਗਦਾ ਵੀ ਤੁਹਾਡਾ ਮੁਕਾਬਲਾ ਸਰਕਾਰ ਨਾਲ ਹੈ ਕਿ ਜਾਂ ਬਾਕੀ ਪਾਰਟੀਆਂ ਨਾਲ ਵੀ ਹੈਗਾ, ਕਾਂਗਰਸ ਵੀ ਹੈਗੀ ਕਿਤੇ ਦੌੜ 'ਚ?
ਵੇਖੋ ਜੀ, ਹੁਣ ਨਾ ਮਾਹੌਲ ਪੂਰਾ ਭਖਿਆ ਪਿਆ ਆ ਅਤੇ ਹਾਲੇ ਕੁਛ ਵੀ ਪਤਾ ਨਹੀਂ ਲੱਗ ਰਿਹਾ, ਸਮਝ ਨਹੀਂ ਆ ਰਹੀ, ਕਿਉਂਕਿ ਦਿਨ ਸਾਰੇ ਦੋ ਰਹਿ ਗਏ ਆ, ਤਾਂ ਪਤਾ ਨਹੀਂ ਲੱਗ ਰਿਹਾ। ਪਰ ਅਸੀਂ ਦੇਖ ਰਹੇ ਹਾਂ ਕਿ ਅਸੀਂ ਕੀ ਬੈਟਰ ਕਰ ਸਕਦੇ ਹਾਂ ਅਤੇ ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਕੰਚਨਪ੍ਰੀਤ ਕੌਰ, ਜਿਨ੍ਹਾਂ ਨੇ ਇਹ ਸਭ ਤੋਂ ਪਹਿਲਾ ਰਿਐਕਸ਼ਨ ਵੀ ਐਸਐਸਪੀ ਨੂੰ ਸਸਪੈਂਡ ਕਰਨ ਦਾ ਇਹੀ ਕਾਰਨ ਹੈ ਕਿ ਉਹਨਾਂ ਦੇ ਉੱਪਰ ਝੂਠੇ ਪਰਚੇ ਕਰਵਾਏ ਜਾ ਰਹੇ ਨੇ ਤੇ ਬਹੁਤ ਧੱਕੇਸ਼ਾਹੀ ਜਿਹੜੀ ਆ ਉਹ ਕੀਤੀ ਜਾ ਰਹੀ ਹੈ, ਇਸ ਕਰਕੇ ਸੁਖਬੀਰ ਸਿੰਘ ਬਾਦਲ ਨੇ ਨੋਟਿਸ ਲਿਆ ਤਾਂ ਉਹਨਾਂ ਦੀ ਸ਼ਿਕਾਇਤ ਦੇ ਉੱਪਰ ਇਹ ਸਾਰੀ ਕਾਰਵਾਈ ਕੀਤੀ ਗਈ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi.